ਜਿੱਤ ਹੋਈ ਆ। ਉਹ ਮੁੱਖ ਮੰਤਰੀ
ਪਹਿਲਾਂ ਕੀ ਹੋਈ ਆ?
ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਵੀ ਮੇਰੇ ਕੈਬਨਿਟ ਨਾਲ ਗੱਲ ਕਰੋ, ਤੁਹਾਡੇ
ਹੁੰਦੀਆਂ ਸੀ ਤੇ ਮੁੱਖ ਮੰਤਰੀ ਕੋਲ 100 ਗੱਡੀ ਐ ਇਸ ਵੇਲੇ। ਇਸ ਵੇਲੇ ਜਿਹੜੀ ਆ ਸਾਡੀ ਤਨਖਾਹ, ਜਿਹੜੇ ਇੱਕ ਡੀਏ ਦੀ ਕਿਸ਼ਤ ਦੇਣ ਨੂੰ ਇਹਨਾਂ ਕੋਲ ਪੈਸਾ ਨਹੀਂ ਹੈ, ਪਰ ਆਪਣੀਆਂ ਤਨਖਾਹਾਂ ਵਧਾਉਣ ਲਈ 80,000 ਤੋਂ 3 ਲੱਖ ਕਰਨ ਨੂੰ ਇਸ ਵੇਲੇ ਤਿਆਰ ਬੈਠੇ ਨੇ। ਸਾਥੀਓ, ਬਾਕੀ ਇਹ ਆ ਵੀ ਆਪਾਂ ਸ਼ਾਂਤਮਈ ਢੰਗ ਨਾਲ, ਰਾਣਾ ਜੀ ਦਾ ਫੋਨ ਆ ਰਿਹਾ ਵਾ, ਉਹ ਦੱਸਣਗੇ ਵੀ ਕੀ ਆਪਾਂ ਗਾਂਹ ਕਰਦੇ ਜੇ ਬਹਿ ਕੇ ਹਰਪਾਲ ਸਿੰਘ ਚੀਮਾ ਉਹ ਕਹਿ ਕੇ ਗਿਆ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, ਤੁਹਾਨੂੰ ਆਉਂਦਿਆਂ ਸਾਰ ਹੀ ਜਿਹੜਾ ਵਾ ਤੁਹਾਡੀ ਪੁਰਾਣੀ ਪੈਨਸ਼ਨ ਜਿਹੜੀ ਆ ਬਹਾਲ ਕਰ ਦਿੱਤੀ ਜਾਊਗੀ, ਤੁਹਾਨੂੰ ਕੋਈ ਧਰਨਾ ਨਹੀਂ ਲਾਉਣ ਦਿੱਤਾ ਜਾਊਗਾ, ਤੁਹਾਡਾ ਡੀਏ ਜਿਹੜਾ ਵਾ ਕੇਂਦਰ ਦਾ ਬਾਅਦ ਚ ਰਿਲੀਜ਼ ਹੋਏਗਾ ਤੇ ਉਦਣ ਹੀ ਤੁਹਾਡੀ ਜਿਹੜੀ ਆ ਟੱਲੀ ਵੱਜ ਜਾਇਆ ਕਰੇਗੀ, ਬੈਲ ਉਸ ਵੇਲੇ ਵੱਜੇਗੀ ਕਿ ਤੁਹਾਡੇ ਡੀਏ ਦੀ ਕਿਸ਼ਤ ਜਾਰੀ ਹੋ ਗਈ ਆ। ਤੁਹਾਡੇ ਪੇਂਡੂ ਭੱਤਾ ਜਿਹੜਾ ਵਾ ਉਹ ਆਉਂਦਿਆਂ ਸਾਰ ਹੀ ਬਹਾਲ ਕਰ ਦਿੱਤਾ ਜਾਵੇਗਾ। ਬਾਰਡਰ ਏਰੀਆ ਭੱਤਾ ਸਮੇਤ 39 ਭੱਤੇ ਜਿਹੜੇ ਆ ਉਹ ਤੁਹਾਡੇ ਬਹਾਲ ਕਰ ਦਿੱਤੇ ਜਾਣਗੇ। ਔਰ ਜਦੋਂ ਇਹਨਾਂ ਦੀ ਸਰਕਾਰ ਆਈ, ਉਸ ਤੋਂ ਪਹਿਲਾਂ ਇਹਨਾਂ ਇਹ ਵੀ ਕਿਹਾ ਸੀ ਕਿ ਸਾਡਾ ਕਿਸੇ ਕਿਸਮ ਦਾ ਵੀ ਕੋਈ ਜਿਹੜਾ ਹੈ, ਇਹ ਆਮ ਆਦਮੀ ਦੀ ਸਰਕਾਰ ਆ ਤੇ ਆਮ ਆਦਮੀ ਬਣ ਕੇ ਅਸੀਂ ਰਹਾਂਗੇ, ਕੋਈ ਜਿਹੜਾ ਵੀਆਈਪੀ ਕਲਚਰ ਨਹੀਂ ਹੋਊਗਾ। ਆਪਾਂ ਦੇਖ ਲਿਆ ਜਿਹੜਾ ਵਾ ਅੱਗੇ ਨਾਲੋਂ, ਜੇ ਅੱਗੇ 50 ਗੱਡੀਆਂ ਹੁੰਦੀਆਂ ਸੀ ਤੇ ਮੁੱਖ ਮੰਤਰੀ ਕੋਲ 100 ਗੱਡੀ ਐ ਇਸ ਵੇਲੇ। ਇਸ ਵੇਲੇ ਜਿਹੜੀ ਆ ਸਾਡੀ ਤਨਖਾਹ, ਜਿਹੜੇ ਇੱਕ ਡੀਏ ਦੀ ਕਿਸ਼ਤ ਦੇਣ ਨੂੰ ਇਹਨਾਂ ਕੋਲ ਪੈਸਾ ਨਹੀਂ ਹੈ, ਪਰ ਆਪਣੀਆਂ ਤਨਖਾਹਾਂ ਵਧਾਉਣ ਲਈ 80,000 ਤੋਂ 3 ਲੱਖ ਕਰਨ ਨੂੰ ਇਸ ਵੇਲੇ ਤਿਆਰ ਬੈਠੇ ਨੇ। ਸਾਥੀਓ, ਬਾਕੀ ਇਹ ਆ ਵੀ ਆਪਾਂ ਸ਼ਾਂਤਮਈ ਢੰਗ ਨਾਲ, ਰਾਣਾ ਜੀ ਦਾ ਫੋਨ ਆ ਰਿਹਾ ਵਾ, ਉਹ ਦੱਸਣਗੇ ਵੀ ਕੀ ਆਪਾਂ ਗਾਂਹ ਕਰਨਾ ਵਾ। ਸੋ ਅਗਲਾ ਬੁਲਾਰਾ ਮੈਂ ਬੇਨਤੀ ਕਰਾਂਗਾ ਸਾਥੀ ਰਜਿੰਦਰ ਰਿਆੜ ਜੀ ਆਪਣੀ ਗੱਲ ਕਰਨ। ਸਾਥੀ ਰਜਿੰਦਰ ਰਿਆੜ ਜੀ।
ਰਣਜੀਤ ਸਿੰਘ ਰਾਣਵਾ ਤੇ ਬਾਕੀ ਸਾਥੀਆਂ ਦਾ ਮੈਸੇਜ ਆਇਆ ਕਿ ਤੁਹਾਡੀ ਜਿੱਤ ਹੋਈ ਆ। ਉਹ ਮੁੱਖ ਮੰਤਰੀ
ਪਹਿਲਾਂ ਕੀ ਹੋਈ ਆ?
ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਵੀ ਮੇਰੇ ਕੈਬਨਿਟ ਨਾਲ ਗੱਲ ਕਰੋ, ਤੁਹਾਡੇ ਜੋਗਾ ਟਾਈਮ ਨਹੀਂ ਆ, ਉਸ ਮੁੱਖ ਮੰਤਰੀ ਨੇ ਆਪਣੇ ਓਐਸਡੀ ਨੂੰ ਭੇਜ ਕੇ ਲੈਟਰ ਦਿੱਤਾ ਆ ਵੀ 10 ਤਰੀਕ ਨੂੰ 11 ਵਜੇ ਮੈਂ ਤੁਹਾਡੇ ਨਾਲ ਮੀਟਿੰਗ ਕਰੂੰਗਾ। ਸੋ ਇਸ ਮੀਟਿੰਗ ਮਿਲਣ ਲਈ ਤੁਸੀਂ ਸਾਰੇ ਦੇ ਸਾਰੇ ਵਧਾਈ ਦੇ ਪਾਤਰ ਹੋ ਸਾਰੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਆ ਜੋ 10 ਸਤੰਬਰ ਨੂੰ ਮਿਲ ਚੁੱਕੀ ਹੈ ਜੀ। ਪਰ ਇਹੋ ਜਿਹੀਆਂ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ, ਕਰ ਚੁੱਕੇ ਆ। ਪਰ ਆਪਾਂ ਸੋਚੀਏ, ਹਲੋ ਜੀ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਆ ਜੋ 10 ਸਤੰਬਰ ਨੂੰ ਮਿਲ ਚੁੱਕੀ ਆ, ਪਰ ਇਹੋ ਜਿਹੀਆਂ ਮੀਟਿੰਗਾਂ ਪਹਿਲਾਂ ਵੀ ਕਈ ਵਾਰ ਹੋ ਚੁੱਕੀਆਂ ਹਨ। ਮੀਟਿੰਗਾਂ ਵਿੱਚ ਸਿਰਫ ਬਹਾਨੇ ਮਾਰਦਾ। ਹੁਣ ਫੇਰ 10 ਸਤੰਬਰ ਨੂੰ ਮੀਟਿੰਗ ਹੋਊਗੀ। ਹੁਣ ਦੇਖਦੇ ਹਾਂ ਕਿ ਆਉਣ ਵਾਲੀ 10 ਸਤੰਬਰ ਨੂੰ ਕੀ ਮੰਗਾਂ ਦਾ ਹੱਲ ਹੁੰਦਾ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।